ਜਦੋਂ ਮੇਰੇ ਰਿਸ਼ਤੇਦਾਰ ਮੈਨੂੰ ਕਹਿੰਦੇ ਸੀ ਨਾ, ਕਹਿੰਦੇ ਕੁਝ ਨਹੀਂ ਬਣ ਸਕਦਾ ਤੂੰ, ਜਦੋਂ ਮੇਰੇ ਘਰਦਿਆਂ ਨੂੰ ਆ ਕੇ ਫਿਰ ਮੈਂ ਆਹ ਗਾਣਾ ਲਿਖਿਆ ਸੀ ਉਦੋਂ। ਹੋ ਪੂਚ ਪੂਚ ਭਰੀ ਨਾ ਬਲੱਡ ਵਿੱਚ ਯਾਰ ਦੇ, ਇਹ ਦਿਸਾ ਫੁਕਰਾ ਮੈਂ ਕਿੱਥੋਂ ਕਾਲੇ ਸ਼ੀਸ਼ੇ ਮੇਰੀ ਕਾਰ ਦੇ। ਐਂ ਦਬਕਾ ਕੇ ਰੱਖਣੇ ਆ, ਟੈਨਸ਼ਨ ਨਹੀਂ ਲੈਣੀ, ਦਬਣਾ ਨਹੀਂ ਕਿਤੇ ਤੋਂ। ਜੇ ਕੋਈ ਤੁਹਾਨੂੰ ਬੋਲਦਾ ਨਾ ਤੁਸੀਂ ਕਰ ਨਹੀਂ ਸਕਦੇ, ਤੁਸੀਂ ਕਹਿਣਾ ਕਰ ਕਿਉਂ ਨਹੀਂ ਸਕਦੇ, ਇਸ ਤਾਂ ਕਰਕੇ ਦਿਖਾਵਾਂਗੇ। ਸੋ ਹਮੇਸ਼ਾ ਮਿਹਨਤ, ਹਾਰਡ ਵਰਕ, ਸਟਰਗਲ ਇਹ ਲਾਈਫ 'ਚ ਚੱਲਦੀ ਰਹਿਣੀ ਹੈ। ਜੇ ਤੁਸੀਂ ਕਹੋ ਨਾ ਅਸੀਂ ਲੰਮੇ ਪੈ ਕੇ ਸੌ ਕੇ ਸਾਰ ਲਵਾਂਗੇ, ਇਹ ਕਦੇ ਨਹੀਂ ਸਰਦਾ ਮੇਰਾ ਭਰਾ। ਆਰਾਮ ਤਾਂ ਉਦਣ ਹੀ ਆਣਾ ਜਿੱਦਣ ਕਬਰਾਂ 'ਚ ਗਏ। ਇਹ ਆਰਾਮ ਤਾਂ ਉਦੋਂ ਹੀ ਮਿਲਣਾ ਜਿੱਦਣ ਸ਼ਮਸ਼ਾਨ ਘਾਟ ਨੂੰ ਉਹਨਾਂ ਨੇ ਚਾਰ ਮੁੰਡਿਆਂ ਨੇ ਲਾ ਲਿਆ। ਐ ਆਰਾਮ ਨਹੀਂ ਮਿਲਣਾ ਜ਼ਿੰਦਗੀ ਨੂੰ। ਜਿਹੜਾ ਬੰਦਾ ਐ ਆਰਾਮ ਭਾਲਦਾ ਉਹ ਫਿਰ ਪਹਿਲਾਂ ਹੀ ਮਰਿਆ ਨਾਲ ਦਾ। ਸਹੀ ਹੈ ਨਾ? ਜ਼ਮੀਰ ਜਿੰਦਾ ਰੱਖੋ ਆਪਣੀ ਜ਼ਮੀਰ ਨੂੰ। Thank you. ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਲਵ you. ਮੈਨੂੰ ਨਾ ਥੋੜੇ ਕੁ ਟਾਈਮ ਤੋਂ ਐ ਲੱਗੀ ਜਾਂਦਾ ਸਾਰਾ ਕੁਝ ਫੇਕ ਹੈ। ਕਦੇ ਕਦੇ ਗੌਰ ਕਰਕੇ ਦੇਖੀ ਮੇਰਾ ਬਾਈ, ਮੈਨੂੰ ਪਤਾ ਨਹੀਂ ਕਿਉਂ ਆਟੋਮੈਟਿਕਲੀ ਐ ਲੱਗੀ ਜਾਂਦਾ ਸਾਰਾ ਕੁਝ ਫੇਕ ਜਿਹਾ ਹੈ। ਥੋੜੇ ਕੁ ਟਾਈਮ ਤੋਂ ਜਦੋਂ ਕੋਈ ਫੋਨ ਖੋਲਦਾ, ਕਿਸੇ ਦੀ ਰੀਲ ਦੇਖਦਾ, ਕੋਈ ਇਨਫਲੂਐਂਸਰ ਹੁੰਦਾ, ਕੋਈ ਕੁਛ ਹੁੰਦਾ, ਕੋਈ ਲੱਕ ਮਾਰੀ ਜਾਂਦਾ, ਕੋਈ ਗੱਡੀ ਦੇ ਉੱਤੇ ਚੜਿਆ, ਕੋਈ ਸਟੋਰੀਆਂ ਪਾਈ ਜਾਂਦਾ, ਮੈਨੂੰ ਮੈਨੂੰ ਪਤਾ ਨਹੀਂ ਕਿਉਂ ਫੇਕ ਲੱਗੀ ਜਾਂਦਾ। ਮੈਂ ਕਿਹਾ ਇਹ ਸਾਰੀ ਦੁਨੀਆ ਫੇਕ ਫੇਕਨੈਸ ਦੀ ਭਰ ਗਈ ਹੈ। ਇੱਕ ਸਿਰਫ ਵਿਊ ਚਾਹੀਦੇ ਆ, ਵਿਊ। ਕਿਸੇ ਨੂੰ ਕਿਸੇ ਦੇ ਨਾਲ ਜੁੜ ਕੇ ਵਿਊ ਚਾਹੀਦਾ, ਕਿਸੇ ਨੂੰ ਕਿਸੇ ਦੇ ਬਾਰੇ ਮੰਦਾ ਬੋਲ ਕੇ ਵਿਊ ਚਾਹੀਦਾ। ਅਸੀਂ ਫੇਕ ਕਿਉਂ ਹੋ ਗਏ? I don't know, ਮੈਨੂੰ ਨਹੀਂ ਪਤਾ ਕਦ ਫੇਕ ਹੋਏ, ਬਟ ਸਾਡੇ 'ਚ ਫੇਕਨੈਸ ਬਹੁਤ ਹੋ ਗਈ ਹੈ, ਪਤਾ ਨਹੀਂ ਕਿਉਂ ਨੈਗੇਟਿਵਿਟੀ ਹੋ ਗਈ ਹੈ। ਇਹ ਕਲਯੁਗ ਹੈ। ਪਰ ਮੈਂ ਚਾਹੁੰਦਾ ਕਿ ਤੁਸੀਂ ਇਸ ਚੀਜ਼ ਤੋਂ ਪਰਹੇਜ਼। ਜੇ ਇੱਕ ਬੰਦਾ ਵੀ ਇੱਥੇ ਮੇਰੀ ਗੱਲ ਮੰਨ ਕੇ ਚੱਲ ਗਿਆ, ਮੈਂ ਚਾਹੁੰਦਾ ਮੇਰੇ ਆਉਣ ਦਾ ਸਫਲ ਹੋ ਗਿਆ। Thank you ਜੀ, ਚੜ੍ਹਦੀ ਕਲਾ ਰਹੋ, ਖੁਸ਼ ਰਹੋ, ਲਵ you ਤੁਹਾਨੂੰ ਸਾਰਿਆਂ ਨੂੰ। ਹਾਂਜੀ, ਮੈਨੂੰ ਤੂੰ ਵੀ ਫੇਕ ਲੱਗੀ ਜਾਣ ਡਿਆ, ਤੈਨੂੰ ਦੱਸਾਂ ਮੈਂ। ਅੱਜ ਜਦ ਐਨਕਾਂ ਲਾਈਆਂ ਸੀ ਉਦੋਂ ਤਾਂ ਠੀਕ ਲੱਗਦਾ ਸੀ, ਹੁਣ ਐਨਕਾਂ ਲਾਤੀਆਂ ਤੂੰ ਜਮਾਂ ਫੇਕ ਲੱਗੀ ਜਾਂਦਾ ਮੈਨੂੰ। ਹਾਂ, ਲਵ you ਤੁਹਾਨੂੰ ਸਾਰਿਆਂ ਨੂੰ, ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਆਬਾਦ ਰਹੋ, ਲਵ you ਜੀ। ਹਾਂਜੀ, ਹਾਂ ਹਾਂ ਪੁੱਤ, ਹੈਂ ਉੱਤੇ ਆ ਜਾ, ਆ ਜਾ, ਆ ਜਾ, ਓਏ ਉੱਪਰ ਦੀ ਉੱਧਰ ਜੀ ਆ ਜਾ। ਤੂੰ ਆ, ਤੇਰੇ ਤੋਂ ਪਹਿਲਾਂ ਪਹੁੰਚ ਗਿਆ। ਚੱਲ ਆ ਜਾ। ਹਾਂ ਪੁੱਤ, ਚੱਲ ਭਜਾ ਫਿਰ, ਆ ਜਾ। ਲਵ you, love you ਯਾਰ। ਨਾਮ ਕੀ ਹੈ ਤੇਰਾ ਓਏ? ਨਾਮ ਕੀ ਹੈ? ਗੁਰਸਿੱਖ। ਚੱਲ ਠੀਕ ਹੈ, ਵਜਾਓ। ਆਪਾਂ ਜਾਂਦੇ ਹੋਏ ਚੀਜੀ ਦੇ ਕੇ ਜਾਊਂਗਾ ਮੈਂ। ਸੋਲ੍ਹਵਾਂ ਵੀ ਟੱਪਿਆ, ਸਤਾਰਵਾਂ ਵੀ ਟੱਪਿਆ, ਅਠਾਰਵੇਂ ਚ ਮੁੰਡਾ ਬਦਨਾਮ ਹੋ ਗਿਆ, ਅਠਾਰਵੇਂ ਚ ਮੁੰਡਾ।
ਸਤਾਰਵਾਂ ਵੀ ਟੱਪਿਆ, ਸਤਾਰਵੇਂ ਚ ਮੁੰਡਾ ਬਦਨਾਮ ਹੋ ਗਿਆ, ਸਤਾਰਵੇਂ ਚ ਮੁੰਡਾ ਬਦਨਾਮ ਹੋ ਗਿਆ, ਸਤਾਰਵੇਂ ਚ ਮੁੰਡਾ ਬਦਨਾਮ ਹੋ ਗਿਆ।
ਆਹੇ ਆਹੇ, ਇਹ ਰੱਬ ਹੈ, ਇਹ ਜਵਾਕ ਹੈ ਨਾ, ਇਹਨਾਂ ਨੂੰ ਕੁਛ ਨਹੀਂ ਪਤਾ ਇਸ ਵੇਲੇ, ਚੰਗਾ ਮਾੜਾ ਕੁਛ ਨਹੀਂ ਪਤਾ ਇਹਨਾਂ ਨੂੰ। ਇਹਨਾਂ ਨੂੰ ਵਾਰਦਾਤ ਦਾ ਵੀ ਨਹੀਂ ਪਤਾ, ਹਲੇ ਤਾਂ ਵਾਰਦਾਤਾਂ ਕਰਨਗੇ ਇਹ। ਠੀਕ ਹੈ, ਰੱਬ ਦਾ ਰੂਪ ਨੇ। ਗਾਲਾਂ ਤੇ ਨਹੀਂ ਕੱਢੀ ਜਾਂਦਾ ਹੱਥ ਕਰਕੇ, ਹੈਂ? ਕੀ ਪਤਾ ਗਾਲਾਂ ਕੱਢੀ ਜਾਵੇ ਐ ਕਰਕੇ, ਦਿੰਦਾ ਨਹੀਂ ਮੈਨੂੰ ਕੁਛ ਨਹੀਂ ਪਤਾ ਹੁੰਦਾ, ਇਹ ਗੁੜ ਗੁੜ ਜਿਹਾ ਕਰ। ਤੇਰੀਆਂ ਭਰਾਵਾ ਗਾਲਾਂ ਵੀ ਲੱਗ ਜਾਣੀਆਂ ਮੈਨੂੰ ਤਾਂ। ਦਵਾਵਾਂ ਅੱਜ ਕੱਲ੍ਹ ਘੱਟ ਲੱਗਦੀਆਂ ਨੇ, ਗਾਲਾਂ ਜ਼ਿਆਦਾ ਲੱਗਦੀਆਂ ਨੇ।